ਦੋਸਤੋ, ਪੰਜਾਬ ਵਿਧਾਨ ਸਭਾ ਦੀਆਂ ਆਉਣ ਵਾਲੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਰਗਰਮੀਆਂ ਸ਼ੁਰੂ ਹਨ। ਅੱਜ ਗੱਲ ਕਰਾਂਗੇ ਹਲਕਾ ਨਕੋਦਰ ਦੀ। ਇੱਥੇ ਪਿਛਲੇ ਦਿਨੀ ਨਕੋਦਰ ਵਿੱਚ ਕਾਂਗਰਸ ਦੀ ਇੱਕ ਮੀਟਿੰਗ ਸ਼੍ਰੀ ਰਵਿੰਦਰ ਡਾਲਮੀਆ, ਜੋ ਏ ਆਈ ਸੀ ਸੀ ਸੈਕਟਰੀ ਅਤੇ ਪੰਜਾਬ ਦੇ ਸਹਿ ਇੰਚਾਰਜ ਹਾਜ਼ਰ ਸਨ। ਇਸ ਦੌਰਾਨ ਵੀਹ ਸੌ ਬਾਈ ਵਿੱਚ ਪਾਰਟੀ ਦੀ ਹੋਈ ਹਾਰ ਨੂੰ ਲੈ ਕੇ ਦੋ ਆਗੂਆਂ ਨੇ ਉਹਨਾਂ ਪਾਰਟੀ ਦੇ ਆਗੂਆਂ ਦੀ ਗੱਲ ਕੀਤੀ, ਜਿਨ੍ਹਾਂ ਨੇ ਪਾਰਟੀ ਵੱਲੋਂ ਡਾਕਟਰ ਨਵਜੋਤ ਦਾਹੀਆ ਨੂੰ ਉਮੀਦਵਾਰ ਬਣਾਉਣ ਤੇ ਨਾਰਾਜ਼ਗੀ ਜ਼ਾਹਰ ਕੀਤੀ, ਜਾਣੀ ਕਿ ਉਹਨਾਂ ਨੇ ਪਾਰਟੀ ਖਿਲਾਫ ਵੋਟਾਂ ਪਾਈਆਂ, ਜਿਹਦੇ ਪਿੱਛੇ ਅਸਲ ਕਾਰਨ ਇਹ ਸੀ ਕਿ ਉਹਨਾਂ ਵਰਕਰਾਂ ਦਾ, ਉਹਨਾਂ ਆਗੂਆਂ ਦਾ ਦਾਅਵਾ ਇਹ ਸੀ ਕਿ ਪਾਰਟੀ ਹਾਈ ਕਮਾਂਡ ਨਕੋਦਰ ਵਿੱਚੋਂ ਹੀ ਕਿਸੇ ਵੀ ਆਗੂ ਨੂੰ, ਕਿਸੇ ਵੀ ਵਰਕਰ ਨੂੰ ਟਿਕਟ ਦੇਵੇ, ਪਰ ਪਾਰਟੀ ਨੇ ਡਾਕਟਰ ਨਵਜੋਤ ਸਿੰਘ ਦਾਹੀਆ ਨੂੰ ਇੱਥੋਂ ਉਮੀਦਵਾਰ ਬਣਾਇਆ। ਇਸ ਨਾਰਾਜ਼ਗੀ ਨੂੰ ਲੈ ਕੇ ਕਾਂਗਰਸ ਦੇ ਉਹਨਾਂ ਆਗੂਆਂ ਨੂੰ ਇਸ ਮੀਟਿੰਗ ਦੇ ਵਿੱਚ ਆਖਿਆ ਗਿਆ ਕਿ ਉਹਨਾਂ ਨੂੰ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ। ਇੱਕ ਆਗੂ ਨੇ ਕਾਂ ਮਾਰ ਕੇ ਟੰਗਣ ਦੀ ਵੀ ਗੱਲ ਆਖੀ, ਪਰ ਇਸ ਬਾਰੇ ਡਾਕਟਰ ਨਵਜੋਤ ਸਿੰਘ ਦਾਹੀਆ ਨੇ ਕੀ ਕਿਹਾ, ਉਸ ਤੋਂ ਪਹਿਲਾਂ ਆਓ ਇਹਨਾਂ ਕਾਂਗਰਸ ਦੇ ਆਗੂਆਂ ਦੇ ਤੁਹਾਨੂੰ ਵਿਚਾਰ ਸੁਣਾ ਦਿੰਦੇ ਹਾਂ, ਉਸ ਤੋਂ ਬਾਅਦ ਸੁਣਾਵਾਂਗੇ ਡਾਕਟਰ ਦਾਹੀਆ ਨੂੰ।
ਇਲੈਕਸ਼ਨ ਹੁੰਦੀ ਆ ਜਦੋਂ ਲੀਡਰ ਡੋਰ ਟੂ ਡੋਰ ਕਰਦਾ, ਨਾਲ ਵਰਕਰ ਵੀ ਕਰਦੇ ਆ। ਜਿੰਨਾ ਚਿਰ ਇਹਨਾਂ ਨੂੰ ਦੋਗਲੇ ਬੰਦਿਆਂ ਦੀ ਪਛਾਣ ਨਹੀਂ ਹੁੰਦੀ, ਓਨਾ ਚਿਰ ਨਕੋਦਰ ਹਲਕਾ ਆਪਾਂ ਕਦੇ ਨਹੀਂ ਜਿੱਤ ਸਕਦੇ। ਇੱਕ ਸੌ ਇੱਕ ਪਰਸੈਂਟ ਇਹ ਗੱਲ ਸਹੀ ਆ। ਉਹੀ ਲੀਡਰ ਦੂਜੀ ਪਾਰਟੀ 'ਚ, ਉਹੀ ਬੀਬੀ ਕੋਲ, ਉਹੀ ਬਡਾਲ ਕੋਲ, ਉਹੀ ਡਾਕਟਰ ਸਾਹਿਬ ਕੋਲ। ਇਹ ਆਉਣ ਵਾਲਾ ਆਉਣ ਵਾਲਾ ਟਾਈਮ ਤੁਸੀਂ ਦੇਖਣਾ ਕਿੱਦਾਂ ਆਪਾਂ ਵਰਕਰ ਸਾਹਮਣੇ ਆ, ਜਿਹੜੇ ਲੋਕਲ ਲੀਡਰ ਬੈਠੇ ਆ ਉਹ ਕੀ ਕੁਛ ਕਰ ਰਹੇ ਆ, ਕਿੱਦਾਂ ਇੱਕ ਦੂਜੇ ਲੱਤਾਂ ਖਿੱਚ ਰਹੇ ਆ, ਕੀ ਕੀ ਨਹੀਂ ਕਰ ਰਹੇ। ਜਿਹੜੀ ਤੁਹਾਡੀ ਉੱਪਰਲੀ ਲੀਡਰਸ਼ਿਪ ਉਹ ਕੀ ਕਰ ਰਹੇ, ਉਹਨਾਂ ਬਾਰੇ ਨਹੀਂ। ਅਸੀਂ ਤਾਂ ਪਾਰਟੀ ਲਈ ਖੜੇ ਆ, ਜਿੰਨਾ ਚਿਰ ਹੈਗਾ ਸਾਹ ਨੂੰ ਪਾਰਟੀ ਦੇ ਬੈਠਾ, ਪਾਰਟੀ ਦੇ ਖੜਾਂਗੇ, ਪਾਰਟੀ ਦੇ ਮਰਾਂਗੇ। ਪਰ ਡਾਕਟਰ ਸਾਹਿਬ, ਤੁਹਾਨੂੰ ਪਛਾਣ ਕਰਨੀ ਪਊਗੀ। ਜਿਹੜੀਆਂ ਦੋ ਮੂੰਹਾਂ ਤੁਰੀਆਂ ਫਿਰਦੀਆਂ ਆ, ਡੂੰਘੀਆਂ ਆ, ਉਹਨਾਂ ਨੂੰ ਤੁਹਾਨੂੰ ਬਾਹਰ ਕੱਢਣਾ ਪਊਗਾ, ਫਿਰ ਤੁਸੀਂ ਕਾਮਯਾਬ ਹੋਣਾ ਆ, ਨਹੀਂ ਤਾਂ ਤੁਸੀਂ ਫੇਰ ਪਛਤਾਓਗੇ। ਜਿੰਨਾ ਚਿਰ ਤੁਸੀਂ ਉਹ ਦੋਗਲੇ ਬੰਦੇ ਠੋਕਦੇ ਨਹੀਂ ਹੈਗੇ, ਉਹਨਾਂ ਨੂੰ ਇੱਕ ਪਾਸੇ ਨਹੀਂ ਕਰਦੇ, ਓਨਾ ਚਿਰ ਤੁਸੀਂ ਕਾਮਯਾਬ ਨਹੀਂ ਹੋਣਾ। ਆਪਾਂ ਹਰੇਕ ਨੂੰ ਨਾ ਕਹੀਏ ਤੂੰ ਵੀ ਮੇਰਾ, ਤੂੰ ਵੀ ਮੇਰਾ, ਤੂੰ ਵੀ ਮੇਰਾ। ਆਪਾਂ ਜਿੱਥੇ ਖੜਨਾ ਡਟ ਕੇ ਖੜ੍ਹ ਜਾਈਏ ਕਰੀ। ਮੈਂ ਗੱਲਾਂ ਤਾਂ ਬਹੁਤ ਹੈ, ਟਾਈਮ ਘੱਟ ਆ, ਪਰ ਜਿਹੜੀ ਇਹ ਤੁਹਾਨੂੰ ਹਕੀਕਤ ਦੱਸਤੀ ਜੋ ਮੈਂ ਦੇਖ ਰਿਹਾ ਪੰਦਰਾਂ ਸਾਲਾਂ ਤੋਂ ਇਸ ਨਕੋਦਰ ਹਲਕੇ ਨਾਲ ਹੋ ਰਹੀ ਆ। ਜਿਹਦੀ ਸਰਕਾਰ ਆਉਂਦੀ, ਹਵਾ ਆਉਂਦੀ, ਉੱਧਰੋਂ ਬੰਦੇ ਹੋ ਜਾਂਦੇ ਆ। ਬਸ ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ।
ਮੁੱਖ ਮੰਤਰੀ ਨਹੀਂ, ਪਹਿਲਾਂ ਐਮਐਲਏ ਬਣ ਕੇ ਆਇਓ, ਮੁੱਖ ਮੰਤਰੀ ਫੇਰ ਬਣ।
ਦੂਜੀ ਗੱਲ, ਮੇਰੇ ਤੋਂ ਪਹਿਲਾਂ ਸੰਘਾ ਸਾਹਿਬ ਨੇ ਕਹੀ, ਉਹਨਾਂ ਨੇ ਗੱਲ ਅਧੂਰੀ ਰੱਖ ਲਈ। ਇਹ ਖੇਤੀ ਪ੍ਰਧਾਨ ਸਟੇਟ ਹੈ, ਇੱਥੇ ਮੱਕੀ ਦੀ, ਕਣਕ ਦੀ, ਚੌਲਾਂ ਦੀ ਖੇਤੀ ਹੁੰਦੀ ਹੈ। ਪਹਿਲੀਆਂ ਦੇ ਵਿੱਚ ਜਦੋਂ ਮੱਕੀ ਦੀ ਖੇਤੀ ਵੱਡੀ ਪੱਧਰ ਤੇ ਹੁੰਦੀ ਸੀ ਨਾ, ਉਹਨੂੰ ਜਾਨਵਰ ਪੈਂਦੇ ਹੁੰਦੇ ਸੀ, ਪੰਛੀ, ਤੇ ਪੰਛੀ ਉਹ ਦਾਣੇ ਖਾ ਜਾਂਦੇ ਸੀ। ਤੇ ਫਿਰ ਜਿਹੜਾ ਕਿਸਾਨ ਸੀਗਾ ਨਾ, ਉਹ ਆਪਣੀ ਫਸਲ ਨੂੰ ਬਚਾਉਣ ਲਈ, ਤਾਂ ਕਿ ਉਹਦੀ ਫਸਲ ਜਿਹੜੀ ਆ ਉਹਦੇ ਪਰਿਵਾਰ ਤੱਕ ਪਹੁੰਚ ਸਕੇ, ਉਹਦੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਸਕੇ, ਉਹਦੇ ਲਈ ਫਿਰ ਇੱਕ ਸਕੀਮ ਬਣਾਉਂਦਾ ਹੁੰਦਾ ਸੀ। ਉਹ ਫਿਰ ਕੌਆ ਦੇਖਦਾ ਸੀ, ਕਾਂ, ਤੇ ਉਹਨੇ ਫਿਰ ਇੱਕ ਕਾਂ ਨੂੰ ਮਾਰਨਾ ਤੇ ਉਹ ਕਾਂ ਨੂੰ ਵਿਚਾਲੇ ਟੰਗ ਦੇਣਾ, ਤੇ ਉਹ ਤੋਂ ਫਿਰ ਪਤਾ ਲੱਗ ਜਾਂਦਾ ਸੀ ਬਾਕੀ ਪੰਛੀਆਂ ਨੂੰ ਵੀ ਜੇ ਇਸ ਫਸਲ ਦਾ ਉਜਾੜਾ ਕੀਤਾ ਨਾ ਤੇ ਐਦਾਂ ਹੀ ਸਾਨੂੰ ਮਾਰ ਕੇ ਟੰਗ ਦੇਣਾ। ਤੇ ਲੋੜ ਹੈਗੀ ਇਸ ਵੇਲੇ ਪੰਜਾਬ 'ਚ ਕਾਂ ਬਹੁਤ ਉੱਡ ਰਹੇ ਆ, ਤੇ ਇਹਨਾਂ ਕਾਵਾਂ ਦੇ ਵਿੱਚੋਂ ਇੱਕ ਦੋ ਕਾਂ ਕਿਤੇ ਮਾਰ ਕੇ ਟੰਗ ਦਿਓ ਨਾ, ਯਕੀਨ ਕਰਿਓ ਸਰਕਾਰ ਬਣ ਜਾਊ। ਮੈਂ।
ਸੋ ਮੈਂ ਵੀਰੋ ਤੁਹਾਨੂੰ ਇਹ ਕਹਿਣਾ ਕਿ ਜੇ ਤੁਸੀਂ ਮੇਰੇ ਤੇ ਇੰਨਾ ਪਿਆਰ ਔਰ ਮਾਣ ਰੱਖਦੇ ਹੋ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਹਰ ਕਿਸੇ ਨੂੰ ਪਿਆਰ ਦੇ ਨਾਲ, ਕਿਉਂਕਿ ਜਿਹੜੀ ਉਹ ਗੱਲ ਕਰਦੇ ਆ ਕਿ ਇਹਨੂੰ ਕੱਢ ਦਿਓ, ਉਹਨੂੰ ਕੱਢ ਦਿਓ, ਆਪਾਂ ਪਿਆਰ ਨਾਲ ਹੀ ਸਾਰਿਆਂ ਨੂੰ ਮਨਾ ਲੈਣਾ ਹੈ। ਸਾਰੇ ਬੰਦੇ ਜਿਹੜੇ ਆਪਣੇ ਕਾਂਗਰਸੀ ਆ, ਕਈ ਵਾਰੀ ਕਿਸੇ ਨਾ ਕਿਸੇ ਦਾ ਕੋਈ ਮਾੜਾ ਮੋਟਾ ਮਨ ਮੁਟਾਵ ਹੁੰਦਾ, ਆਪਾਂ ਆਪਣੀ ਰਿਸ਼ਤੇਦਾਰੀ ਭਾਈਚਾਰੇ ਵਿੱਚ ਵੀ ਦੂਰ ਕਰਦੇ ਹਾਂ। ਆਪਾਂ ਜੇ ਕੋਈ ਲੱਗੂਗਾ ਬਾਹਲਾ ਹੀ ਗਲਤ ਹੈ, ਉਹਨੂੰ ਸਾਰੇ ਰਲ ਮਿਲ ਕੇ ਸਮਝਾ ਲਾਂਗੇ ਜਾਂ ਉਹਨੂੰ ਪਿੱਛੇ ਛੱਡ ਜਾਂਗੇ ਤੇ ਜਾਂ ਆਪਾਂ ਨੂੰ ਆਪਣੇ ਨਾਲ ਲੈ ਕੇ ਚੱਲਾਂਗੇ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਨੂੰ ਕਿਸੇ ਦੀ ਬਾਹਰੋਂ ਲੋੜ ਨਹੀਂ। ਜਿਹੜੀ ਇਹ ਗੱਲ ਤੁਸੀਂ ਕਹੀ ਕਿ ਐਨਕਾਂ ਬਦਲ ਜਾਂਦੀਆਂ, ਅਸੀਂ ਤਾਂ ਉਹ ਐਨਕਾਂ ਇੱਥੇ ਬਦਲ ਹੁੰਦੇ ਹੀ ਦੇਖੀਆਂ। ਅਸੀਂ ਵੀ ਫਰਾਲਾ ਸਾਹਿਬ ਤੁਹਾਡੇ ਵਿੱਚੋਂ ਹੀ ਹੈ ਜਿਹੜੇ ਉੱਥੇ ਉਹਨਾਂ ਦਰਵਾਜ਼ਿਆਂ ਨੂੰ ਵੜ ਨਹੀਂ ਸਕੇ, ਜਿਨ੍ਹਾਂ ਨੇ ਲੱਖਾਂ ਕਰੋੜਾਂ ਰੁਪਈਆ ਉਹ ਸਰਕਾਰ ਬਣਾਉਣ ਤੇ ਪਿਛਲੀ ਵਾਰੀ ਵੀ ਲਾਤਾ ਸੀਗਾ ਵੀ ਸਰਕਾਰ ਆਪਣੀ ਹੋਊਗੀ, ਆਪਾਂ ਨੂੰ ਚੰਗਾ ਹੋਊਗਾ। ਪਰ ਸਾਡੀ ਕਿਸਮਤ ਮਾੜੀ ਨਿਕਲੀ ਕਿ ਸਾਡਾ ਆਪਣਾ ਹੀ ਘਰ ਦਾ ਭੇਤੀ ਲੰਕਾ ਢਾਉਣ ਲੱਗ ਪਿਆ। ਉਹ ਸਾਡੇ ਥਾਣੇ ਵਾਲੇ ਦੱਸਦੇ ਆ ਕਿ ਜਿਹਦੇ ਲਈ ਵਡਾਲਾ ਫੋਨ ਕਰਦਾ ਸੀ, ਉਹਦੇ ਲਈ ਇਹ ਬਰਾੜ ਕਰ ਦਿੰਦਾ ਸੀ। ਸੋ ਸਾਡਾ ਮਨ ਦਾ ਦੁਖੀ ਹੋਣਾ ਬਹੁਤ ਜਿਹੜਾ ਉਹ ਸੁਭਾਵਿਕ ਹੈ, ਕਿਉਂਕਿ ਅਸੀਂ ਬਹੁਤ ਧੋਖੇ ਖਾਧੇ। डालवी साहब, मैं आपको एक बात और बतानी चाहता हूँ कि ये जो नकोदर हलका है, ये दो हलकों को जोड़ के बना।
ਹਾਂਜੀ
नूरमहल में हमारे विधायक वीरेंद्र सिंह अटवाल हुआ करते थे, यहाँ पे समरा साहब होते थे, उससे पहले सरदार उमराव सिंह होते थे।
ਹਾਂਜੀ ਹਾਂਜੀ।
जो हमारे वर्कर थे, इनके बीच में यही बात थी कि कोई समझता था ये अटवाल साहब का बंदा है, कोई समझता था ये समरा साहब का बंदा है, कोई समझता था कि ये उमराव सिंह जी का बंदा है।
ਮੈਨੂੰ ਯਾਰ ਬਾਹਰ ਨਿਕਲ ਕੇ ਫੋਨ ਕਰ ਕਰ, ਨੈਟਵਰਕ ਹੈ ਨਹੀਂ, ਆਵਾਜ਼ ਨਹੀਂ ਆਉਂਦੀ।
लेकिन हमने सर बड़े प्यार से और सत्कार से सबको ये बताया कि हम सब कांग्रेस के बंदे हैं।
ਸੋ ਤੁਸੀਂ ਡਾਕਟਰ ਨਵਜੋਤ ਸਿੰਘ ਦਾਹੀਆ ਨੂੰ ਸੁਣਿਆ ਕਿ ਉਹਨਾਂ ਨੇ ਇਹਨਾਂ ਆਗੂਆਂ ਵੱਲੋਂ ਜੋ ਮੂੰਹ ਗੱਲ ਪਾਈ ਸੀ, ਉਹਦੇ ਬਾਰੇ ਕੀ ਆਖਿਆ, ਉਹ ਤੁਸੀਂ ਸੁਣ ਲਿਆ। ਜਦੋਂ ਕਿ ਜੇ ਗੱਲ ਕੀਤੀ ਜਾਵੇ ਵੀਹ ਸੌ ਬਾਰਾਂ ਤੋਂ ਲੈ ਕੇ ਵੀਹ ਸੌ ਸਤਾਰਾਂ ਤੱਕ, ਵੀਹ ਸੌ ਸਤਾਰਾਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਇਸ ਹਲਕਾ ਨਕੋਦਰ ਤੋਂ ਵਿਧਾਇਕ ਸਨ ਸ਼੍ਰੋਮਣੀ ਅਕਾਲੀ ਦਲ ਦੇ ਗੁਰਪ੍ਰਤਾਪ ਸਿੰਘ ਵਡਾਲਾ। ਗੁਰਪ੍ਰਤਾਪ ਸਿੰਘ ਵਡਾਲਾ ਤੋਂ ਵੀ ਕਾਂਗਰਸ ਦੇ ਆਗੂ ਅੰਦਰ ਖਾਤੇ ਕੰਮ ਕਰਾਉਂਦੇ ਰਹੇ, ਜਿਨ੍ਹਾਂ ਤੇ ਵਡਾਲਾ ਵੱਲੋਂ ਵੀ ਡੋਰੇ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਵਡਾਲਾ ਨੂੰ ਉਹ ਆਗੂ ਲਾਰਾ ਲਾਉਂਦੇ ਰਹੇ, ਅਸੀਂ ਹੁਣ ਵੀ ਆਏ, ਅਸੀਂ ਕੱਲ੍ਹ ਵੀ ਆਏ, ਅਸੀਂ ਪਰਸੋਂ ਵੀ ਆਏ। ਬੇਸ਼ੱਕ ਉਹ ਆਗੂ ਕਾਂਗਰਸ ਛੱਡ ਕੇ ਨਹੀਂ ਗਏ, ਪਰ ਉਹਨਾਂ ਨੇ ਇਸ ਲਾਰੇਬਾਜ਼ੀ 'ਚ ਵਡਾਲਾ ਤੋਂ ਕੰਮ ਲਏ। ਲੋਕ ਜਾਣਦੇ ਆ, ਸਿਆਸੀ ਲੋਕਾਂ ਨੂੰ ਪਤਾ ਉਹ ਕਿਹੜੇ ਕਿਹੜੇ ਲੋਕ ਸੀ। ਹੁਣ ਵੀ ਪਿਛਲੇ ਸਮੇਂ ਵਿੱਚ ਉਹ ਕਿਹੜੇ ਆਗੂ ਆ ਜਿਹੜੇ ਕਾਂਗਰਸ ਛੱਡਣ ਨੂੰ ਫਿਰਦੇ ਸੀ, ਉਹਨਾਂ ਬਾਰੇ ਵੀ ਲੋਕ ਜਾਣਦੇ ਆ। ਸੋ ਦੋਸਤੋ, ਅੱਜ ਉਹ ਲੋਕ ਜਿਹੜੇ ਦਾਹੀਆ ਨੂੰ ਟਿਕਟ ਮਿਲਣ ਤੇ ਨਾਰਾਜ਼ ਸੀ, ਉਹਨਾਂ ਨੇ ਹੁਣ ਆਪਣਾ ਲੀਡਰ ਦਾਹੀਆ ਨੂੰ ਮੰਨ ਲਿਆ, ਜਿਸ ਨੂੰ ਲੈ ਕੇ ਕਿਹਾ ਜਾ ਸਕਦਾ ਕਿ ਵੀਹ ਸੌ ਸਤਾਈ ਦੀ ਜਿਹੜੀ ਇਲੈਕਸ਼ਨ ਆ, ਉਹਦੇ ਵਿੱਚ ਕਾਂਗਰਸ ਦੇ ਅੰਦਰ ਕਾਂਗਰਸ ਦੀ ਜਿਹੜੀ ਆਗੂਆਂ ਵਰਕਰਾਂ ਦੀ ਟੀਮ ਹੈ, ਉਹ ਦਾਹੀਆ ਦੀ ਮਦਦ ਡਟ ਕੇ ਕਰ ਸਕਦੀ ਹੈ। ਡਾਕਟਰ ਦਾਹੀਆ ਨੂੰ ਤੁਸੀਂ ਸੁਣਿਆ, ਉਹਨਾਂ ਦੇ ਵਿਚਾਰਾਂ ਤੋਂ ਲੱਗਦਾ ਕਿ ਉਹ ਕਿਸੇ ਨੂੰ ਵੀ ਪਾਰਟੀ ਤੋਂ ਬਾਹਰ ਦਾ ਰਸਤਾ ਜਾਂ ਕੋਈ ਕਾਂ ਟੰਗਣ ਵਾਲੀ ਗੱਲ ਉਹਨਾਂ ਦੇ ਗਲੇ ਤੋਂ ਨਹੀਂ ਉਤਰੀ, ਕਿ ਉਹਨਾਂ ਨੂੰ ਇਹ ਅਹਿਸਾਸ ਹੋ ਗਿਆ ਕਿ ਜਿਹੜੇ ਪਿਛਲੀ ਵਾਰ ਉਹਨਾਂ ਨੂੰ ਛੱਡ ਕੇ ਗਏ ਸੀ, ਉਹਨਾਂ ਨੇ ਡਾਕਟਰ ਦਾਹੀਆ ਨੂੰ ਆਪਣਾ ਲੀਡਰ ਮੰਨ ਲਿਆ। ਇਸ ਕਰਕੇ ਵੀਹ ਸੌ ਸਤਾਈ ਦੇ ਵਿੱਚ ਹਲਕਾ ਨਕੋਦਰ ਦੀ ਕਾਂਗਰਸ ਵਾਕਈ ਇਕਜੁੱਟ ਹੋ ਕੇ ਚੋਣ ਲੜੇਗੀ। ਵਾਕਈ ਇਹ ਕਾਂਗਰਸ ਵਧੀਆ ਮੁਕਾਬਲਾ ਦੇਊਗੀ, ਕਿਉਂਕਿ ਇਸ ਪਾਰਟੀ ਨੂੰ ਵੀਹ ਸੌ ਬਾਈ ਵਿੱਚ ਉਸ ਵੇਲੇ ਅਠਾਹਠ ਸੌ ਕੁਝ ਵੋਟਾਂ ਨਾਲ ਜਿਹੜਾ ਆ ਉਹ ਹਾਰ ਦਾ ਮੂੰਹ ਦੇਖਣਾ ਪਿਆ ਸੀ। ਤੀਸਰੇ ਨੰਬਰ ਤੇ ਕਾਂਗਰਸ ਇਸ ਚੋਣ ਵਿੱਚ ਆਈ ਸੀ। ਆਓ ਵੀਹ ਸੌ ਸਤਾਈ ਵਿੱਚ ਦੇਖਦੇ ਹਾਂ ਕਿਹੜੀ ਪਾਰਟੀ ਨਕੋਦਰ ਵਿੱਚ ਮੁੜ ਜੇਤੂ ਹੋਵੇਗੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਅੱਜ ਲਈ ਇੰਨਾ ਹੀ। ਮੈਂ ਰਜਿੰਦਰ ਸਿੰਘ ਬਿਲਗਾ, ਤੁਸੀਂ ਵੇਖ ਰਹੇ ਹੋ BilgaNews Online channel.
ਸੀ BilgaNews Online ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।